ਪਿੱਛੇ ਜਿਹੇ ਮੈਨੂੰ ਪਤਾ ਲੱਗਿਆ, ਆਹ ਜਿਹੜਾ ਸੰਗਰੂਰ ਤੋਂ ਖੜਾ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖਹਿਰਾ, ਉਹ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ। ਉਹ ਮੇਰੇ ਵੀਰੋ, ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਹੈ। ਅਸੀਂ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਆ ਕਿੱਥੋਂ ਆਇਆ ਤੂੰ। ਇਹ ਤਾਂ ਦੇਖੋ, ਪੰਜਾਬ ਦਾ ਸੂਬਾ ਜਿਹੜਾ ਧਰਤੀ ਹੈ ਉਹ ਬਰਕਤ ਵਾਲੀ ਹੈ, ਉਹ ਰੋਟੀ ਖਵਾਉਂਦੀ ਹੈ ਸਾਰਿਆਂ ਨੂੰ। ਤੇ ਫਿਰ ਆਪਣੇ ਬੰਦੇ ਵੀ ਬਾਹਰ ਬੈਠੇ ਅੰਗਰੇਜ਼ਾਂ ਦੇ ਕੋਲੇ ਜਾ ਕੇ, ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹਨਾਂ ਮੁਲਕਾਂ 'ਚ ਜਾ ਕੇ। ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਹੈ ਉਹ ਰੱਖਣੀ ਨਹੀਂ ਚਾਹੀਦੀ। ਇਹ ਗਲਤ ਗੱਲ ਹੈ। ਦੇਖੋ।
ਹੁਣ ਤੁਸੀਂ ਸੁਣਿਆ ਕਿ ਚਲੋ ਇੱਕ ਤਾਂ ਨੁਕਤੇ ਦੀ ਨੁਕਤਾਚੀਨੀ ਕਰਨੀ ਅਲੱਗ ਗੱਲ ਹੈ, ਇੱਕ ਕੋਈ ਖਹਿਰਾ ਖੜਾ ਇੱਥੇ, ਇਹ ਕੋਈ ਖਹਿਰਾ ਵਾ, ਉਹ ਸਾਰਿਆਂ ਨਾਲ ਲੜਦਾ। ਮੈਂ ਕਿਹਦੇ ਨਾਲ ਲੜਦਾ? ਮੈਂ ਸਰਕਾਰਾਂ ਨਾਲ ਲੜਦਾ ਜ਼ਰੂਰ, ਲੋਕਾਂ ਦੇ ਹਕੂਕ ਲਈ ਲੜਦਾ, ਪਰ ਮੈਂ ਮੁੱਦੇ ਤੇ ਆਉਣਾ। ਮੈਂ ਜਿਹੜੀ ਗੱਲ ਹੈ, ਜਦੋਂ ਪਿੰਡਾਂ 'ਚ ਗਿਆ, ਮੈਂ ਤਕਰੀਬਨ 300 ਪਿੰਡ ਕਵਰ ਕੀਤਾ ਸੰਗਰੂਰ ਲੋਕ ਸਭਾ ਦਾ। ਜਦੋਂ ਮੈਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਪੁੱਛਦਾ ਵਾਂ ਕਿ ਕਿਉਂਕਿ ਭਗਵੰਤ ਮਾਨ ਇੱਕੋ ਗੱਲ ਜ਼ਿਆਦਾ ਬਾਰ-ਬਾਰ ਕਹਿ ਰਿਹਾ ਕਿ ਮੈਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੌਕਰੀਆਂ ਦਿੱਤੀਆਂ। ਉਹ 28,000 ਤੋਂ ਸ਼ੁਰੂ ਹੋਏ ਸੀ, 28,000 ਦਿੱਤੀ, ਫਿਰ ਕਹਿੰਦੇ 32,000 ਦਿੱਤੀ, ਫਿਰ ਕਹਿੰਦੇ 35,000 ਦਿੱਤੀ, 40,000 ਦਿੱਤੀ। ਚਲੋ ਮੈਂ ਕਿਹਾ ਜੀ 40,000 ਤੁਸੀਂ ਨੌਕਰੀ ਦਿੱਤੀ। ਮੈਂ ਪਿੰਡਾਂ ਜਾ ਕੇ ਜਦੋਂ ਪੁੱਛਦਾ, ਮੈਨੂੰ ਜਵਾਬ ਕੰਪਲੀਟ ਹੱਥ ਲਾ ਕੇ ਨਾਂਹ ਪੱਖੀ ਮਿਲਦਾ ਕਿ ਸਾਡੇ ਪਿੰਡ ਕੋਈ ਨੌਕਰੀ ਮਿਲੀ। ਇਹ ਹੁਣ ਟਿੱਬੇ ਪਿੰਡ ਦੀ ਕਿੰਨੀ ਕੁ ਵੋਟ ਹੈ ਮੇਰੇ ਵੀਰੋ, ਦੱਸੋ ਜ਼ਰਾ। 2500 ਵੋਟ, ਮਤਲਬ ਕਿ 4-5 ਹਜ਼ਾਰ ਆਬਾਦੀ ਆ। ਲਓ ਮੈਂ ਹੁਣ ਇੱਕ ਵਾਰੀ ਟਿੱਬਾ ਦੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਪਿਛਲੇ 2 ਸਾਲਾਂ ਵਿੱਚ ਭਗਵੰਤ ਮਾਨ ਦੀ ਸਰਕਾਰ ਨੇ ਤੁਹਾਡੇ ਬੱਚਿਆਂ ਨੂੰ ਕਿਸੇ ਨੂੰ ਸਰਕਾਰੀ ਨੌਕਰੀ ਦਿੱਤੀ ਉੱਥੇ? ਜ਼ਰਾ ਦੱਸੋ ਜੀ। ਇੱਧਰ ਵੀ ਪੁੱਛੋ ਜ਼ਰਾ, ਇੱਧਰ ਪੁੱਛੋ ਜੀ, ਕੋਈ ਨੌਕਰੀ ਮਿਲੀ ਤੁਹਾਡੇ ਪਿੰਡ ਵਿੱਚ? ਭਗਵੰਤ ਮਾਨ ਜੀ, ਮੈਂ ਤੁਹਾਨੂੰ ਹੁਣ ਪੁੱਛਣਾ ਚਾਹੁੰਦਾ ਕਿ ਇਹ ਨੌਕਰੀਆਂ ਗਈਆਂ ਕਿੱਥੇ ਨੇ? ਉਹਦੇ 'ਚ ਦੋ ਕਾਰਨ ਨੇ। ਇੱਕ ਤਾਂ ਹੈ ਕਿ ਤੁਸੀਂ ਕੁਝ ਪੁਰਾਣੀਆਂ ਕੱਚੇ ਮੁਲਾਜ਼ਮਾਂ ਨੂੰ, ਕੰਟਰੈਕਟ ਬੇਸਿਸ ਵਾਲਿਆਂ ਨੂੰ ਸ਼ਾਇਦ ਰੈਗੂਲਰਾਈਜ਼ ਕੀਤਾ, ਪਰ ਮੇਰੇ ਕੋਲ ਜਿਹੜੀਆਂ ਲਿਸਟਾਂ ਪਈਆਂ ਨੇ, ਜਿਹੜੇ ਤੁਸੀਂ ਪੀਐਸਪੀਸੀਐਲ ਬਿਜਲੀ ਬੋਰਡ 'ਚ ਮੁਲਾਜ਼ਮ ਰੱਖੇ, ਉਹ ਸਾਰੇ ਰਾਜਸਥਾਨ, ਦਿੱਲੀ, ਹਰਿਆਣੇ ਦੇ ਰੱਖੇ ਨੇ। ਜਿਹੜੇ ਜੇਈ ਰੱਖੇ, ਉਹ ਸਾਰੇ ਦਿੱਲੀ, ਹਰਿਆਣਾ, ਰਾਜਸਥਾਨ ਦੇ ਰੱਖੇ ਨੇ। ਜਿਹੜੇ ਕਲਰਕ ਹੋਏ ਪੰਜਾਬ ਸਬਆਰਡੀਨੇਟ ਸਿਲੈਕਸ਼ਨ ਬੋਰਡ ਵਿੱਚ ਭਰਤੀ, ਉਹ ਸਾਰੇ ਬਾਹਰਲੇ ਸੂਬਿਆਂ ਦੇ ਨੇ। ਅਤੇ ਹੋਰ ਨੌਕਰੀਆਂ ਜਿਹੜੀਆਂ ਤੁਸੀਂ ਦਿੱਤੀਆਂ, ਜ਼ਿਆਦਾਤਰ ਨੌਕਰੀਆਂ ਬਾਹਰਲਿਆਂ ਦੇ ਕੋਲ ਨੇ। ਇਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਨੌਕਰੀਆਂ ਸਹੀ ਮਾਇਨਿਆਂ ਵਿੱਚ ਨਹੀਂ ਮਿਲੀਆਂ। ਔਰ ਅਗਰ ਸੰਗਰੂਰ ਦੀ ਤੁਸੀਂ ਮੈਨੂੰ ਇੱਕ ਵਾਈਟ ਪੇਪਰ ਛਾਪ ਦਿਓ ਕੱਲ੍ਹ ਨੂੰ, ਮੇਰੀ ਤੁਹਾਨੂੰ ਇਹ ਚੁਣੌਤੀ ਹੈ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਸੰਗਰੂਰ ਲੋਕ ਸਭਾ ਹਲਕੇ ਦਾ ਕਿ ਸੰਗਰੂਰ ਲੋਕ ਸਭਾ ਹਲਕੇ ਵਿੱਚ ਪਿਛਲੇ 26 ਮਹੀਨਿਆਂ ਦੇ ਵਿੱਚ ਤੁਸੀਂ ਕਿੰਨੇ ਨੌਜਵਾਨਾਂ ਨੂੰ ਡਿਪਾਰਟਮੈਂਟ ਵਾਈਜ਼ ਕਿੰਨੀਆਂ ਨੌਕਰੀਆਂ ਦਿੱਤੀਆਂ ਹਨ। ਇੱਕ ਤਾਂ ਨੁਕਤਾ ਮੇਰਾ ਇਹ ਹੈ। ਦੂਸਰਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮੈਂ ਕਹਿ ਕੀ ਰਿਹਾ ਹਾਂ? ਤੁਸੀਂ ਕਹਿੰਦੇ ਕਿ ਬਾਹਰਲਿਆਂ ਨੂੰ ਰੋਕਦਾ ਖਹਿਰਾ। ਨੋ, ਮੈਂ ਗੈਰ ਪੰਜਾਬੀਆਂ ਦੇ ਬਿਲਕੁਲ ਖਿਲਾਫ ਨਹੀਂਗਾ। ਗੈਰ ਪੰਜਾਬੀ ਪੰਜਾਬ ਦੇ ਵਿੱਚ 100 ਵਾਰੀ ਆਉਣ, ਆਪਣੀ ਕਮਾਈ ਕਰਨ, ਬੱਚੇ ਪਾਲਣ, ਘਰ ਆਪਣੇ ਪਾਲਣ, ਘਰਾਂ ਨੂੰ ਵਧਾਉਣ ਫੁਲਾਉਣ, ਮੈਨੂੰ ਕੋਈ ਇਤਰਾਜ਼ ਨਹੀਂਗਾ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਇੱਕ ਵਿਲੱਖਣ ਸਟੇਟ ਹੈ। ਪੰਜਾਬ ਦੇ ਵਿੱਚ ਜਿਵੇਂ ਮਾਈਨੋਰਿਟੀਜ਼, ਸਿੱਖ ਆਬਾਦੀ, ਸਾਡੇ ਪੰਜਾਬੀ ਭਰਾ, ਸਾਡੇ ਕੋਲ ਹੋਰ ਕੋਈ ਸੂਬਾ ਪੰਜਾਬ ਤੋਂ ਇਲਾਵਾ ਨਹੀਂ ਹੈ ਰਹਿਣ ਵਾਸਤੇ। ਤਾਂ ਮੇਰੀ ਪ੍ਰਪੋਜ਼ਲ ਕੀ ਆ, ਉਹ ਇੱਧਰ ਇੱਕ ਵਾਰੀ ਮੇਰਾ ਧਿਆਨ ਨਾਲ ਸੁਣੋ ਤੁਸੀਂ। ਮੇਰੀ ਪ੍ਰਪੋਜ਼ਲ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਕਿ ਜਿਸ ਵੀ ਕਿਸੇ ਬੰਦੇ ਨੇ ਹਿਮਾਚਲ ਪ੍ਰਦੇਸ਼ ਵਿੱਚ ਜ਼ਮੀਨ ਲੈਣੀ ਆ, ਉਹ ਸ਼ਰਤਾਂ ਪੂਰੀਆਂ ਕਰੇ ਉਸ ਹਿਮਾਚਲ ਪ੍ਰਦੇਸ਼ ਦੇ ਲਾਅ ਮੁਤਾਬਕ। ਲਾਅ ਕੀ ਆ? ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972। 52 ਸਾਲ ਪਹਿਲਾਂ ਹਿਮਾਚਲ ਪ੍ਰਦੇਸ਼ ਨੇ ਕਾਨੂੰਨ ਬਣਾਇਆ ਹੋਇਆ ਕਿ ਜਿਸ ਕਿਸੇ ਨੇ ਜ਼ਮੀਨ ਖਰੀਦਣੀ ਹੈ, ਐਗਰੀਕਲਚਰ, ਕੋਈ ਆਪਣਾ ਵੋਟਰ ਬਣਨਾ ਹੈ ਜਾਂ ਸਰਕਾਰੀ ਨੌਕਰੀ ਲੈਣੀ ਆ, ਆਹ ਸ਼ਰਤਾਂ ਪੂਰੀਆਂ ਕਰ ਦਿਓ, ਲੈ।